ਇੱਕ ਪਾਸੇ ਜਸ਼ਨ ਤੇ ਦੂਜੇ ਪਾਸੇ ਚੀਕ ਚਿਹਾੜਾ। ਐਮਐਲਏ ਨੇ ਕੀਤਾ ਆਪਣੇ ਹੀ ਵਰਕਰ ਨਾਲ ਧੱਕਾ। ਇੱਕ ਨੂੰ ਮਿਲੀ ਪ੍ਰਧਾਨਗੀ, ਦੂਜੇ ਨੇ ਚੱਕਿਆ ਖੌਫਨਾਕ ਕਦਮ। ਸਿਰੇ ਨਹੀਂ ਚੜ੍ਹਿਆ ਸੌਦਾ ਤਾਂ ਐਮਐਲਏ ਨੇ ਮੋੜੀ ਅਹੁਦੇ ਬਦਲੇ ਦੀ ਰਕਮ।
ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀ ਨੇ ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ ਸਾਡਾ ਸੌਦਾ ਪੂਰ ਨਹੀਂ ਚੜਿਆ।
ਬਈ ਜਿਹੜੀ ਪਾਰਟੀ ਕਹਿੰਦੀ ਸੀ ਰਾਜਨੀਤੀ ਬਦਲਣ ਆਏ ਆ, ਉਹਨਾਂ ਨੇ ਵਾਕਿਆ 'ਚ ਹੀ ਰਾਜਨੀਤੀ ਬਦਲਤੀ। ਜਿਹੜੀ ਪਾਰਟੀ ਦਾਅਵੇ ਕਰਦੀ ਹੁੰਦੀ ਸੀ ਕਿ ਅਸੀਂ ਲੋਕਤੰਤਰ ਦਾ ਸਹੀ ਉਪਯੋਗ ਕਰਾਂਗੇ, ਉਹ ਵਾਕਿਆ 'ਚ ਹੀ ਜਿੰਨਾ ਲੋਕਤੰਤਰ ਦਾ ਸਹੀ ਉਪਯੋਗ ਉਹ ਕਰ ਰਹੇ ਨੇ, ਹੋਰ ਲੱਗਦਾ ਮੈਨੂੰ ਕੋਈ ਨਹੀਂ ਕਰ ਰਿਹਾ।
ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀ ਨੇ ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ ਸਾਡਾ ਸੌਦਾ ਪੂਰ ਨਹੀਂ ਚੜਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ ਕੋਈ ਚੱਕਰ ਨਾ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ। ਠੀਕ ਆ ਬਈ, ਨਾ ਨਾ ਕੋਈ ਨਾ ਲੈ, ਇਹਦਾ ਜਲੂਸ ਕੱਢਾਂਗੇ ਬਾਈ। ਸੌਦਾ ਤਾਂ ਆਪਣਾ ਹੋਇਆ ਸੀ ਤੀਹ ਚ। ਹਾਂ ਹਾਂ ਲੈ ਤੀਹ ਚ ਸੌਦਾ ਹੋਇਆ ਸੀ ਇਹਦਾ ਕੋਈ। ਜੇ ਮੈਂ ਮਰਦਾ ਨਾ, ਮੇਰੀ ਜਾਨ ਦੇ ਜ਼ਿੰਮੇਵਾਰ ਮਨਦੀਪ ਲੱਖੇਵਾਲ ਤੇ ਇਹਦੇ ਘਰ ਵਾਲੀ ਇੱਕ ਗੁਰਪ੍ਰੀਤ।
ਅੱਜ ਇੱਕ ਖਬਰ ਚੱਲ ਰਹੀ ਹੈ ਭਵਾਨੀਗੜ੍ਹ ਤੋਂ, ਨਰਿੰਦਰ ਕੌਰ ਭਰਾਜ ਐਮਐਲਏ ਕਹਿੰਦੇ ਵੀ ਤੀਹ ਲੱਖ ਰੁਪਇਆ ਲੈ ਕੇ ਪ੍ਰਧਾਨਗੀਆਂ ਵੰਡੀ ਜਾਂਦੀ ਹੈ। ਮੈਂ ਪੂਰੀ ਖਬਰ ਦੇਖੀ ਹੈ, ਕਹਿੰਦੇ ਵੀ ਪਿਛਲੇ ਸਾਲ ਚਾਰ ਦਾਅਵੇਦਾਰ ਸੀ ਆਮ ਆਦਮੀ ਦੇ ਪ੍ਰਧਾਨਗੀ ਦੇ, ਉਹਨਾਂ ਦੇ ਵਿੱਚੋਂ ਪਰਚੀਆਂ ਪਾਈਆਂ ਗਈਆਂ ਸੀ ਕਿ ਅਗਲੇ ਸਾਲ ਤੇਰੀ ਵਾਰੀ ਆ, ਉਸ ਤੋਂ ਅਗਲੇ ਸਾਲ ਤੇਰੀ ਤੇ ਉਸ ਤੋਂ ਅਗਲੇ ਸਾਲ ਤੇਰੀ, ਯਾਨੀ ਕਿ ਇੱਦਾਂ ਹੀ ਚਾਰ ਸਾਲ ਵਾਰੀ-ਵਾਰੀ ਪ੍ਰਧਾਨਗੀਆਂ ਵੰਡੀਆਂ ਗਈਆਂ ਸੀ। ਪਰ ਸਾਲ ਲੰਘ ਗਿਆ। ਜਿਹੜੇ ਲੀਡਰ ਹੁੰਦੇ ਨੇ ਉਹ ਤਾਂ ਕਹਿੰਦੇ ਇੱਕ ਦਿਨ ਦੇ ਵਾਅਦੇ ਭੁੱਲ ਜਾਂਦੇ ਨੇ, ਸਾਲ ਪੁਰਾਣੀ ਕਾਕਿਆ ਕਿੰਨੇ ਗੱਲ ਯਾਦ ਰੱਖਣੀ ਸੀ। ਕਹਿੰਦੇ ਵੀ ਸ਼ਾਇਦ ਸੁਣਨ 'ਚ ਜਿੱਦਾਂ ਆ ਰਿਹਾ ਕਿ ਕਾਕਾ ਫੱਗੂਵਾਲ ਨੂੰ ਦਿੱਤਾ ਗਿਆ ਸੀ ਕਿ ਤੇਰੀ ਵਾਰੀ ਹੈ ਅਗਲੇ ਸਾਲ, ਤੇ ਜਿਹੜਾ ਕਾਕਾ ਫੱਗੂਵਾਲ ਹੈ ਜਿਹਦਾ ਰੌਲਾ ਚੱਲ ਰਿਹਾ, ਜਿਹਨੇ ਜ਼ਹਿਰ ਖਾਧਾ ਹੈ ਪ੍ਰਧਾਨਗੀ ਨਾ ਮਿਲਣ ਤੇ, ਉਹ ਐਮਐਲਏ ਨਰਿੰਦਰ ਕੌਰ ਭਰਾਜ ਦਾ ਕਰੀਬੀ ਦੱਸਿਆ ਜਾ ਰਿਹਾ ਕਿ ਉਹ ਕਰੀਬੀਆਂ ਦੇ ਵਿੱਚੋਂ ਹੈ। ਉਹ ਇੱਦਾਂ ਵੀ ਸੁਣਨ ਚ ਆ ਰਿਹਾ ਹੈ ਕਿ ਕਾਕਾ ਫੱਗੂਵਾਲ ਨੇ Truck Union ਦੀ ਪ੍ਰਧਾਨਗੀ ਲੈਣ ਲਈ ਤੀਹ ਲੱਖ ਰੁਪਏ ਨਰਿੰਦਰ ਕੌਰ ਭਰਾਜ ਨੂੰ ਅੱਜ ਤੋਂ ਲਗਭਗ ਪੰਦਰਾਂ ਦਿਨ ਪਹਿਲਾਂ ਦੇ ਦਿੱਤੇ ਸੀ। ਪਰ ਜਿਹੜੀ ਦੂਸਰੀ ਪਾਰਟੀ ਹੈ, ਹੁਣ ਇਹ ਸੁਣਨ ਚ ਆਇਆ ਕਿ ਉਹਨਾਂ ਨੇ ਉਸ ਤੋਂ ਵੱਧ ਪੈਸੇ ਆਫਰ ਕਰਤੇ ਤੇ ਮੈਡਮ ਨੇ ਪ੍ਰਧਾਨਗੀ ਉਹਨਾਂ ਨੂੰ ਦੇ ਦਿੱਤੀ ਤੇ ਉਸ ਜਗ੍ਹਾ ਦੇ ਉੱਤੇ ਕਾਕਾ ਫੱਗੂਵਾਲ ਨੇ ਜ਼ਹਿਰ ਖਾ ਲਿਆ ਤੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਹ ਹਸਪਤਾਲ ਦੇ ਵਿੱਚ ਦਾਖਲ ਹੈ, ਉਹਦੀ ਸਥਿਤੀ ਹੈ ਜਿਹੜੀ ਉਹਦੀ ਹਾਲਤ ਹੈ ਉਹ ਗੰਭੀਰ ਹੈ। ਅਗਲੀ ਗੱਲ ਇਹ ਹੈ ਕਿ ਕਹਿੰਦੇ ਕਾਕੇ ਦੀ ਵਾਰੀ ਸੀ, ਉਹ ਵਾਰੀ ਦੂਸਰੇ ਬੰਦੇ ਨੂੰ ਤਾਂ ਦਿੱਤੀ ਗਈ ਕਿ ਉਹਨੇ ਪੈਸੇ ਵੱਧ ਆਫਰ ਕਰਤੇ ਤੀਹ ਲੱਖ ਤੋਂ, ਤੇ ਉਹ ਤੀਹ ਲੱਖ ਰੁਪਇਆ ਮੈਡਮ ਨੇ, ਮੈਡਮ ਇਮਾਨਦਾਰ ਨੇ ਯਾਰ, ਮੈਡਮ ਨੇ ਉਹ ਤੀਹ ਲੱਖ ਰੁਪਇਆ ਉਹਨਾਂ ਨੂੰ ਵਾਪਸ ਦੇਣ ਲਈ ਆਪਣੇ ਕਿਸੇ ਕਰੀਬੀ ਨੂੰ ਭੇਜ ਦਿੱਤਾ। ਸੁਖਪਾਲ ਖਹਿਰਾ ਨੇ ਉਹਨਾਂ ਤੇ ਇਲਜ਼ਾਮ ਲਾਇਆ ਕਿ ਉਹ ਕਰੀਬ ਜਿਹੜਾ ਉਹ ਬੰਦਾ ਪੈਸੇ ਮੋੜਨ ਆਇਆ, ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਚਸ਼ਮੇ ਲਾਏ ਹੋਏ ਨੇ ਤੇ ਪੱਗ ਵਾਲਾ ਬੰਦਾ ਦਿਖ ਰਿਹਾ, ਜਿਹੜਾ ਪੈਸੇ ਮੋੜਨ ਆਇਆ ਉਹ ਮੈਡਮ ਦਾ ਕਰੀਬੀ ਹੈ।
ਇਹ ਸੁਖਪਾਲ ਖਹਿਰਾ ਨੇ ਵੀ ਇਲਜ਼ਾਮ ਲਾਏ ਨੇ ਤੇ ਉਹਨਾਂ ਨੇ ਕਿਹਾ ਕਿ ਇਹ ਜੋ ਵੀ ਗੇਮ ਚੱਲ ਰਹੀ ਹੈ, ਇਹ ਸਾਰੀ ਪੈਸੇ ਦੀ ਗੇਮ ਹੈ, ਪੈਸਿਆਂ ਨਾਲ ਪ੍ਰਧਾਨਗੀਆਂ ਵੰਡੀਆਂ ਜਾਂਦੀਆਂ ਨੇ। ਹੁਣ ਇਹ ਨਹੀਂ ਦੇਖਿਆ ਜਾਂਦਾ ਕਿ ਉਹ ਬੰਦਾ Truck Union ਚਲਾ ਸਕਦਾ ਜਾਂ ਉਹ ਬੰਦਾ ਕਾਬਿਲ ਹੈ, ਨਹੀਂ। ਸਿਰਫ ਜਿਹੜੀਆਂ ਪ੍ਰਧਾਨਗੀਆਂ ਨੇ ਅੱਜ ਕੱਲ੍ਹ ਇਸ ਚੀਜ਼ ਦੀਆਂ ਰਹਿ ਗਈਆਂ ਕਿ ਕਿਹੜਾ ਮੰਤਰੀਆਂ ਦੇ ਜਾਂ ਲੀਡਰਾਂ ਦੇ ਜ਼ਿਆਦਾ ਕਰੀਬੀ ਹੈ, ਪ੍ਰਧਾਨਗੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ। ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਪ੍ਰਧਾਨਗੀਆਂ ਕਿਸੇ ਜਗ੍ਹਾ ਦੀਆਂ ਕਰਨੀਆਂ ਨੇ ਤੇ ਤੁਹਾਨੂੰ ਚਮਚਾਗਿਰੀ ਕਰਨੀ ਪਏਗੀ, ਤੁਹਾਨੂੰ ਐਮ ਐਲ ਏਆਂ ਦੇ ਥੱਲੇ ਰਹਿਣਾ ਪਏਗਾ, ਮੰਤਰੀਆਂ ਦੇ ਥੱਲੇ ਰਹਿਣਾ ਪਏਗਾ, ਪ੍ਰਧਾਨਗੀਆਂ ਤਾਂ ਮਿਲਣਗੀਆਂ। ਜੇ ਤੁਸੀਂ ਐਦਾਂ ਪ੍ਰਧਾਨਗੀਆਂ ਲੈਣ ਬਾਰੇ ਸੋਚਦੇ ਹੋ ਤਾਂ ਮੇਰੇ ਵੀਰਿਓ ਛੱਡ ਦਿਓ, ਕੋਈ ਹੋਰ ਕੰਮ ਕਰ ਲਓ, ਇਹ ਤੁਹਾਡੀ ਵਾਰੀ ਨਹੀਂ ਆਉਣੀ। ਸੱਚੇ ਬੰਦੇ ਦੀ ਕਿਸੇ ਜਗ੍ਹਾ ਤੇ ਕੋਈ ਵਾਰੀ ਨਹੀਂ ਆਉਂਦੀ। ਤੇ ਅਗਲੀ ਗੱਲ, ਜਦੋਂ ਕਿਸੇ ਪੱਤਰਕਾਰ ਨੇ ਮੈਡਮ ਨਾਲ ਗੱਲ ਕੀਤੀ ਤਾਂ ਉਹ ਆਵਾਜ਼ ਜਿੱਦਾਂ ਥਥਲਾ ਕੇ ਬੋਲ ਰਹੇ ਸੀ ਜਾਂ ਜਿੱਦਾਂ ਸਹੀ ਜਵਾਬ ਨਹੀਂ ਸੀ ਦੇ ਪਾ ਰਹੇ, ਤੇ ਇਹਨਾਂ ਗੱਲਾਂ ਤੋਂ ਇਹ ਲੱਗਦਾ ਕਿ ਕਿਤੇ ਨਾ ਕਿਤੇ ਮੈਡਮ ਨਰਿੰਦਰ ਕੌਰ ਭਰਾਜ ਜੋ ਸੰਗਰੂਰ ਤੋਂ ਐਮ ਐਲ ਏ ਨੇ, ਉਹਨਾਂ ਦਾ ਕਸੂਰ ਹੈ।
ਇਸ ਦੇ ਵਿੱਚ ਜੋ ਚੀਜ਼ ਹੋਈ ਹੈ ਉਹ ਬੜੀ ਮੰਦਭਾਗੀ ਹੈ ਔਰ ਇਹਦੇ ਤੇ ਜੋ ਵੀ ਹੈ, ਮੈਂ ਤਾਂ ਸਿੱਧਾ ਐਸ ਐਸ ਪੀ ਨੂੰ ਵੀ ਕਿਹਾ ਕਿ ਇਹਦੇ ਤੇ ਜਿਹੜੀ ਇਨਵੈਸਟੀਗੇਸ਼ਨ ਹੋ ਕੇ ਤੇ ਜਿਹੜੀ ਕਾਰਵਾਈ ਹੈ ਪ੍ਰੋਪਰ ਬੰਦਿਆਂ ਤੇ ਹੋ ਜਾਣੀ ਚਾਹੀਦੀ ਹੈ।
ਜੀ। ਮੈਡਮ, ਜਿੱਦਾਂ ਮੈਂ ਵੀਡੀਓ ਦੇ ਵਿੱਚ ਦੇਖਿਆ ਕਿ ਤੁਹਾਡਾ ਕੋਈ ਨਜ਼ਦੀਕੀ ਆ, ਉਹ ਪੈਸੇ ਮੋੜਨ ਜਾ ਰਿਹਾ ਬੰਦਾ, ਉਹ ਪੂਰਾ ਮਸਲਾ ਕੀ ਹੈ ਉਹ ਦੱਸਿਓ।
ਜਿਹੜੀ ਹੈਗੀ ਆ ਉਸ ਵੀਡੀਓ ਦੇ ਆਧਾਰ ਤੇ ਕਿ ਜਿਹੜਾ ਕੋਈ ਪੈਸੇ ਨੇ ਜਿਹੜੇ ਜੋ ਵੀਡੀਓ ਦੇ ਵਿੱਚ ਦਿਖਾਇਆ ਗਿਆ, ਉਹ ਕਿਹੜੇ ਬੰਦੇ ਨੇ ਜਿਹੜੇ ਉੱਥੇ ਬੈਠੇ ਨੇ ਤੇ ਇੰਨਾ ਪੈਸਾ ਉਹ ਆਇਆ ਕਿੱਥੋਂ ਆ। ਚਾਹੇ ਕੋਈ ਵੀ ਹੈ, ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਚਾਹੇ ਕੋਈ ਵੀ ਬੰਦਾ ਹੋਵੇ, ਤੇ ਜਿੰਨੀ ਕੁ ਮੈਂ ਵੀਡੀਓ ਦੇਖੀ ਹੈ, ਕਲਿੱਪ ਦੇਖੀ ਹੈ, ਉਸ ਆਧਾਰ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਬੰਦੇ ਕੋਈ ਉਹਦੇ ਵਿੱਚ ਇਨਵੋਲਵ ਨੇ, ਚਾਹੇ ਕੋਈ ਦੇਣ 'ਚ, ਕੋਈ ਲੈਣ 'ਚ, ਚਾਹੇ ਵੀਡੀਓ ਬਣਾਉਣ 'ਚ, ਜਿੰਨੇ ਵੀ ਕੋਈ ਬੰਦੇ ਨੇ, ਸਾਰੀ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਉਹਨਾਂ ਬੰਦਿਆਂ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਆ ਉਹ ਕਰਨੀ ਚਾਹੀਦੀ ਆ।
ਮੈਡਮ, ਬਹੁਤ ਹੀ ਗੰਭੀਰ ਤੁਹਾਡੇ ਤੇ ਵੀ ਦੋਸ਼ ਲਾਏ ਜਾ ਰਹੇ ਨੇ।
ਦੇਖੋ, ਸਿਆਸਤ ਦੇ ਵਿੱਚ ਆਏ ਆ, ਸਿਆਸਤ ਦੇ ਵਿੱਚ ਹੁਣ ਇੰਡੀਵਿਜੂਅਲੀ ਤਾਂ ਇਕੱਲਾ ਤਾਂ ਬੰਦਾ ਕੁਛ ਨਹੀਂ ਹੁੰਦਾ, ਦੁਆਲੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਵੀ ਹੁੰਦੇ ਹੋ, ਜਿਨ੍ਹਾਂ ਨੂੰ ਨਹੀਂ ਵੀ ਜਾਣਦੇ ਹੁੰਦੇ। ਜਿਹੜੀ ਚੀਜ਼ ਗਲਤ ਹੈ ਤਾਂ ਉਹ ਚੀਜ਼ ਗਲਤ ਹੈ। ਸੋ ਜਿਹਨੇ ਜਿਹੜੀ ਕੋਈ ਚੀਜ਼ ਗਲਤ ਕੀਤੀ ਹੈ, ਇਹ ਫਰਕ ਨਹੀਂ ਪੈਂਦਾ ਕਿ ਕੌਣ ਕਿਹਦਾ ਬੰਦਾ ਕਿਹਦਾ ਨਹੀਂ ਹੈਗਾ, ਕਿਹੜੀ ਪਾਰਟੀ ਦਾ ਹੈਗਾ, ਕਿਹੜੀ ਨਹੀਂ ਦਾ ਹੈਗਾ। ਜੋ ਚੀਜ਼ ਗਲਤ ਕੀਤੀ ਆ ਉਹਨੂੰ ਉਹਦੀ ਸਜ਼ਾ ਮਿਲ ਜਾਣੀ ਚਾਹੀਦੀ ਹੈ ਤੇ ਉਹਨਾਂ ਦੇ ਉੱਤੇ ਉਹ ਕਾਰਵਾਈ ਜਿਹੜੀ ਉਹ ਹੋ ਜਾਣੀ।
ਇੱਥੋਂ ਪਤਾ ਲੱਗਦਾ ਕਿ ਉਹ ਜਿਹੜਾ ਵੀ ਪੂਰਾ ਸ਼ੋਅ ਚੱਲ ਰਿਹਾ ਉਹਦੇ ਵਿੱਚ ਮੈਡਮ ਦੇ ਹੱਥ ਨੇ। ਠੀਕ ਹੈ, ਹੁਣ ਤਾਂ ਲੀਡਰ ਮੁੱਕਰਦੇ ਹੁੰਦੇ ਨੇ, ਉਹ ਇਸ ਗੱਲਾਂ ਤੋਂ ਮੁੱਕਰ ਰਹੇ ਨੇ ਕਿ ਅਸੀਂ ਕੁਝ ਨਹੀਂ ਕੀਤਾ। ਪ੍ਰਧਾਨਗੀਆਂ ਪਿੱਛੇ ਜ਼ਹਿਰ ਖਾਣ ਵਾਲੇ ਵੀ ਗਲਤ ਨੇ। ਯਾਰ ਤੁਸੀਂ ਕਿਉਂ ਕਿਸੇ ਤੋਂ ਪੈਸੇ ਦੇ ਕੇ ਪ੍ਰਧਾਨਗੀ ਲੈਂਦੇ ਹੋ? ਤੇ ਦੂਜੀ ਗੱਲ, ਮੈਂ ਉਸ Truck Union ਦੇ ਉੱਥੋਂ ਦੇ ਆਪਰੇਟਰਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਹੜਾ ਪ੍ਰਧਾਨ ਅੱਜ Truck Union ਦੀ ਤੀਹ ਜਾਂ ਚਾਲੀ ਲੱਖ ਰੁਪਏ 'ਚ ਪ੍ਰਧਾਨਗੀ ਲੈ ਰਿਹਾ, ਉਹ ਤੁਸੀਂ ਕੀ ਸੋਚਦੇ ਹੋ ਕਿ ਤੁਹਾਡਾ ਕੀ ਸਵਾਰੇਗਾ? ਜਾਂ ਜਦੋਂ ਕਿਸੇ ਕੰਪਨੀਆਂ ਨਾਲ ਟਾਈ ਅਪ ਕਰੇਗਾ ਗੱਡੀਆਂ ਅੱਗੇ ਭੇਜਣ ਵਾਸਤੇ, ਤਾਂ ਉਹ ਕਿੱਡੀਆਂ ਉਹ ਸਾਰੀ ਮਾਰ ਟਰੱਕ ਆਪਰੇਟਰਾਂ ਨੂੰ ਹੀ ਪੈਣੀ ਹੈ। ਜਿਹੜੇ ਉਹਨਾਂ ਦੇ ਪਿੱਛੇ ਲੱਗਦੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਸਿਆਣੇ ਬਣੋ, ਐਦਾਂ ਦੇ ਪ੍ਰਧਾਨ ਚੁਣੋ ਜਿਹੜੇ ਤੁਹਾਡੇ ਹੱਕਾਂ ਲਈ ਖਲੋ ਸਕਣ। ਇਸ ਲਈ ਨਹੀਂ ਕਿ ਅੱਜ ਕਾਂਗਰਸ ਦੀ ਸਰਕਾਰ ਹੈ ਤਾਂ ਕਾਂਗਰਸ ਦਾ ਪ੍ਰਧਾਨ ਠੀਕ ਹੈ ਯਾਰ, ਕੱਲ੍ਹ ਨੂੰ ਆਮ ਆਦਮੀ ਤੇ ਆਮ ਆਦਮੀ ਦਾ ਠੀਕ ਹੈ, ਚੌਥੇ ਅਕਾਲੀ ਦਲ ਦੀ ਆਜੂਗੀ ਉਹਦਾ ਠੀਕ ਹੈ, ਤੁਹਾਡੀ ਕਿਸੇ ਦੀ ਵਾਰੀ ਨਹੀਂ ਆਉਣੀ। ਚੰਗੇ ਬੰਦੇ ਚੁਣੋ, ਚੰਗਿਆਂ ਦਾ ਨਾਮ ਅਨਾਉਂਸ ਕਰੋ, ਉਹਨਾਂ ਦੇ ਨਾਲ ਖੜੋ।
ਵਧੀਆ ਬੰਦੇ ਅੱਗੇ ਆਉਣਗੇ, Punjab ਦਾ, ਇਸ ਦੁਨੀਆ ਦਾ ਤੇ ਵਿੱਚ ਹੀ ਟਰੱਕ ਯੂਨੀਅਨਾਂ ਦਾ ਤਾਂ ਸੁਧਾਰ ਹੋਣਾ। ਜੇ ਗੱਲਬਾਤ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਕਿਸੇ ਨਾ ਕਿਸੇ ਉਹਨਾਂ ਲੋਕਾਂ ਤੱਕ ਪਹੁੰਚ ਜੇ ਜਿਹੜੇ Punjab ਦਾ ਦਰਦ ਰੱਖਦੇ ਨੇ। ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਓ ਜਿਹੜੇ ਪ੍ਰਧਾਨਗੀਆਂ ਦੇ ਚੱਕਰ ਦੇ ਵਿੱਚ ਹਜੇ ਵੀ ਲਾਈਨ 'ਚ ਲੱਗੇ ਨੇ, ਪਰ ਉਹ ਸੱਚੇ ਬੰਦੇ ਨੇ ਤੇ ਉਹ ਕਿਸੇ ਦੇ ਤਲਵੇ ਨਹੀਂ ਚੱਟਦੇ। ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਓ ਕਿ ਭਰਾ ਤੁਹਾਡੀ ਵਾਰੀ ਨਹੀਂ ਆਉਣੀ, ਤੁਸੀਂ ਕੋਈ ਹੋਰ ਕੰਮ ਕਰ ਲਓ, ਛੱਡ ਦਿਓ ਪ੍ਰਧਾਨਗੀਆਂ ਦਾ ਖਹਿੜਾ।